ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਇੱਕ ਨੌਜਵਾਨ ਜਿਸ ਨੂੰ ਨਸ਼ਾ ਵੇਚਣ ਵਾਲੇ ਮੁੰਡਿਆਂ ਨੂੰ ਰੋਕਣਾ ਕਾਫੀ ਮਹਿੰਗਾ ਪੈ ਗਿਆ। ਦਰਅਸਲ ਇੱਥੇ ਇਹਨਾਂ ਮੁੰਡਿਆਂ ਦੇ ਵੱਲੋਂ ਇਸ ਨੌਜਵਾਨ ਦੀ ਜੰਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ। ਹਸਪਤਾਲ ਦੇ ਵਿੱਚ ਜੇਰੇ ਇਲਾਜ ਪਿਆ ਇਹ ਨੌਜਵਾਨ, ਜਿਸ ਦਾ ਇਹ ਕਹਿਣਾ ਹੈ ਕਿ ਇਸ ਦੇ ਵੱਲੋਂ ਨਸ਼ਾ ਵੇਚਣ ਵਾਲੇ ਇਹਨਾਂ ਨਸ਼ਾ ਤਸਕਰਾਂ ਨੂੰ ਰੋਕਿਆ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਇਹਨਾਂ ਵੱਲੋਂ ਇਸ ਤੇ ਹਮਲਾ ਕਰ ਦਿੱਤਾ ਗਿਆ ਤੇ ਇਸ ਨੂੰ ਜ਼ਖਮੀ ਕਰ ਦਿੱਤਾ ਗਿਆ। ਹਸਪਤਾਲ ਦੇ ਵਿੱਚ ਜੇਰੇ ਇਲਾਜ ਪਿਆ ਇਹ ਨੌਜਵਾਨ ਇਸ ਵੇਲੇ ਇਨਸਾਫ ਦੀ ਮੰਗ ਕਰ ਰਿਹਾ। ਨੌਜਵਾਨ ਦਾ ਕਹਿਣਾ ਹੈ ਕਿ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਰੋਕਣਾ ਇਸ ਨੂੰ ਇਸ ਕਦਰ ਮਹਿੰਗਾ ਪਿਆ ਹੈ ਕਿ ਉਹਨਾਂ ਵੱਲੋਂ ਇਸ ਦੀ ਕੁੱਟਮਾਰ ਕਰ ਦਿੱਤੀ ਗਈ ਹੈ। ਫਿਲਹਾਲ ਇਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਜਗਮੋਹਨ ਸਿੰਘ।
ਜੀ ਸਰ, ਕੀ ਨਾਮ ਤੁਹਾਡਾ? ਕਿਹੜਾ ਪਿੰਡ ਹੈ?
ਆਦਮਪੁਰਾ ਜੀ।
ਕੀ ਮਾਮਲਾ ਹੋਇਆ ਤੁਹਾਡੇ, ਕੀ ਵਜ੍ਹਾ?
ਮੈਂ ਆਦਮਪੁਰੇ ਦਾ ਰਹਿਣ ਵਾਲਾ ਜੀ ਅਤੇ ਸਾਡੇ ਘਰ ਮੂੰਹ ਵੀ ਚਿੱਟਾ ਚੁੱਟਾ ਸਪਲਾਈ ਕਰਦੇ ਸੀਗੇ ਜੀ, ਅਤੇ ਮੈਂ ਉਹਨਾਂ ਨੂੰ ਜੀ ਕਹਿ ਤਾ ਜੀ ਇੱਕ ਦਿਨ, ਮੈਂ ਕਿਹਾ ਵੀ ਤੁਸੀਂ ਇਹ ਕੰਮ ਚੰਗਾ ਨਹੀਂ ਤੁਹਾਡਾ। ਅਤੇ ਉਹ ਤੋਂ ਬਾਅਦ ਮੈਨੂੰ ਜੀ ਉਹਨਾਂ ਨੇ ਗਰਾਊਂਡ 'ਚ ਮੈਂ ਜਾਂਦਾ ਹੁੰਦਾ ਜੀ ਖੇਡਣ, ਉੱਥੇ ਮੈਨੂੰ ਸੱਦ ਕੇ ਜੀ ਮੇਰੇ ਨਾਲ ਬਹਿਸਬਾਜ਼ੀ ਕੀਤੀ, ਮੇਰੇ ਜੀ ਕਿਰਪਾਨ ਮਾਰੀ ਅਤੇ ਵਾਹਵਾ ਮਤਲਬ ਵੀ ਕੁੱਟਮਾਰ ਕੀਤੀ ਉਹਨਾਂ ਨੇ।
ਪੁਲਿਸ ਨੂੰ ਕੰਪਲੇਂਟ ਕੀਤੀ? ਪੁਲਿਸ ਆਈ ਕਿ ਨਹੀਂ ਆਈ?
ਆਹ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ।
ਅਜੇ ਤੱਕ ਆਈ ਗਿਆ ਆਈ ਨਹੀਂ?
ਹਜੇ ਤੱਕ ਤਾਂ ਆਏ ਨਹੀਂ।
ਕਿਹੜਾ ਥਾਣਾ, ਕਿਹੜਾ ਥਾਣਾ ਪੈਂਦਾ?
ਸਾਨੂੰ ਭਗਤਾ ਲਾਉਣਾ ਪੈਂਦਾ ਜੀ ਟਾਈਮ ਦਾ।